ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਵਿਸ਼ਨੂੰ ਵੰਸੀ ਸਿੱਖ ਆਵੇ, ਵਿਸ਼ਨੂੰ ਵੰਸੀ ਸਿੱਖ ਆਵੇ।
ਵਿਸ਼ਨੂੰ ਵੰਸੀ ਸਿੱਖ ਆਵੇ, ਵਿਸ਼ਨੂੰ ਵੰਸੀ ਸਿੱਖ ਆਵੇ।
ਸਚ ਸਤਿਗੁਰ ਦਾ ਦਰਸ਼ਨ ਪਾਵੇ, ਸਚ ਸਤਿਗੁਰ ਦਾ ਦਰਸ਼ਨ ਪਾਵੇ।
ਸਚ ਸਤਿਗੁਰ ਦਾ ਦਰਸ਼ਨ ਪਾਵੇ, ਸਚ ਸਤਿਗੁਰ ਦਾ ਦਰਸ਼ਨ ਪਾਵੇ।
ਚਰਨ ਕਵਲ ਕਰੋ ਪ੍ਰਣਾਮ, ਚਰਨ ਕਵਲ ਕਰੋ ਪ੍ਰਣਾਮ।
ਚਰਨ ਕਵਲ ਕਰੋ ਪ੍ਰਣਾਮ, ਚਰਨ ਕਵਲ ਕਰੋ ਪ੍ਰਣਾਮ।
ਤੀਨ ਲੋਕ ਪ੍ਰਭ ਦਾ ਧਾਮ, ਤੀਨ ਲੋਕ ਪ੍ਰਭ ਦਾ ਧਾਮ।
ਤੀਨ ਲੋਕ ਪ੍ਰਭ ਦਾ ਧਾਮ, ਤੀਨ ਲੋਕ ਪ੍ਰਭ ਦਾ ਧਾਮ।
ਵਿੱਚ ਆਕਾਸ਼ ਜੋਤ ਸਰੂਪ, ਵਿੱਚ ਆਕਾਸ਼ ਜੋਤ ਸਰੂਪ।
ਵਿੱਚ ਆਕਾਸ਼ ਜੋਤ ਸਰੂਪ, ਵਿੱਚ ਆਕਾਸ਼ ਜੋਤ ਸਰੂਪ।
ਅਨਾਦ ਸ਼ਬਦ ਵਜਾਏ ਭੂਪਾ, ਅਨਾਦ ਸ਼ਬਦ ਵਜਾਏ ਭੂਪਾ।
ਨਾਦ ਸ਼ਬਦ ਵਜਾਏ ਭੂਪਾ, ਨਾਦ ਸ਼ਬਦ ਵਜਾਏ ਭੂਪਾ।
ਸ਼ਬਦ ਮੇਰੇ ਦੀ ਏ ਧੁਨਕਾਰ, ਸ਼ਬਦ ਮੇਰੇ ਦੀ ਏ ਧੁਨਕਾਰ।
ਸ਼ਬਦ ਮੇਰੇ ਦੀ ਏਕ ਕਾਰ, ਸ਼ਬਦ ਮੇਰੇ ਦੀ ਏਕ ਕਾਰ।
ਸੁਣ ਕੇ ਸਿੱਖ ਸੀ ਉਤਰੇ ਪਾਰ, ਸੁਣ ਕੇ ਸਿੱਖ ਸੀ ਉਤਰੇ ਪਾਰ।
ਸੁਣ ਕੇ ਸਿੱਖ ਸੀ ਉਤਰੇ ਪਾਰ, ਸੁਣ ਕੇ ਸਿੱਖ ਸੀ ਉਤਰੇ ਪਾਰ।
ਜੋ ਨਾ ਜਾਣੇ ਮੇਰਾ ਭਉ, ਜੋ ਨਾ ਜਾਣੇ ਮੇਰਾ ਭਉ।
ਜੋ ਨਾ ਜਾਣੇ ਮੇਰਾ ਭਉ, ਜੋ ਨਾ ਜਾਣੇ ਮੇਰਾ ਭਉ।
ਤਿਸ ਨ ਮਿਲੇ ਸਚ ਗੁਰ ਦਿਓ, ਤਿਸ ਨ ਮਿਲੇ ਸਚ ਗੁਰ ਦਿਓ।
ਤਿਸ ਨ ਮਿਲੇ ਸਤਿਗੁਰ ਦਿਓ, ਤਿਸ ਨ ਮਿਲੇ ਸਤਿਗੁਰ ਦਿਓ।
ਗੁਰ ਬਿਨ ਬੰਧਨ ਕੋਈ ਨਾ ਕਾਟੇ, ਗੁਰ ਬਿਨ ਬੰਧਨ ਕੋਈ ਨਾ ਕਾਟੇ।
ਗੁਰ ਬਿਨ ਬੰਧਨ ਕੋਈ ਨ ਕਾਟੇ, ਗੁਰ ਬਿਨ ਬੰਧਨ ਕੋਈ ਨ ਕਾਟੇ।
ਆਵੇ ਜਾਵੇ ਵਿਕਾਰ ਵਿੱਚ ਹਾਟੇ, ਆਵੇ ਜਾਵੇ ਵਿਕਾਰ ਵਿੱਚ ਹਾਟੇ।
ਆਵੇ ਜਾਵੇ ਵਿਕਾਰ ਵਿੱਚ ਹਾਟੇ, ਆਵੇ ਜਾਵੇ ਵਿਕਾਰ ਵਿੱਚ ਹਾਟੇ।
ਸੋਹੰਗ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਵਿਸ਼ਨੂੰ ਭਗਵਾਨ ਦੀ ਜੈ। ਸੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ। ਸਤਿਗੁਰ ਪੂਰਾ ਕਰੇ ਤਰਸ, ਸਤਿਗੁਰ ਪੂਰਾ ਕਰੇ ਤਰਸ। ਸਿਰ ਸਿਰ ਆਪਣਾ ਹੱਥ ਟਿਕਾਏਦਾ, ਸਿਰ ਸਿਰ ਆਪਣਾ ਹੱਥ ਟਿਕਾਏਦਾ। ਜਨਮ ਮਰਨ ਦੀ ਮੇਟੇ ਹਰਸ਼, ਜਨਮ ਮਰਨ ਦੀ ਮੇਟੇ ਹਰਸ਼। ਆਸਾ ਮਨਸਾ ਪੂਰ ਕਰਾਏਦਾ, ਆਸਾ ਮਨਸਾ ਪੂਰ ਕਰਾਏਦਾ। ਦਿਵਸ ਰੈਣ ਦੇਵੇ ਦਰਸ਼, ਦਿਵਸ ਰੈਣ ਦੇਵੇ ਦਰਸ਼।
ਦਿਵਸ ਰੈਣ ਦੇਵੇ ਦਰਸ਼, ਦਿਵਸ ਰੈਣ ਦੇਵੇ ਦਰਸ਼।
ਜਗਰਤ ਜੋਤ ਡਗਮਗਾਏਂਦਾ, ਜਗਰਤ ਜੋਤ ਡਗਮਗਾਏਂਦਾ।
ਜਗਰਤ ਜੋਤ ਡਗਮਗਾਏਂਦਾ, ਜਗਰਤ ਜੋਤ ਡਗਮਗਾਏਂਦਾ।
ਪ੍ਰੇਮ ਪ੍ਰੀਤੀ ਮੇਘ ਬਰਸ, ਪ੍ਰੇਮ ਪ੍ਰੀਤੀ ਮੇਘ ਬਰਸ।
ਪ੍ਰੇਮ ਪ੍ਰੀਤੀ ਮੇਘ ਬਰਸ, ਪ੍ਰੇਮ ਪ੍ਰੀਤੀ ਮੇਘ ਬਰਸ।
ਕੂੜ ਤ੍ਰਿਸ਼ਨਾ ਭੁੱਖ ਮਿਟਾਏਂਦਾ, ਕੂੜ ਤ੍ਰਿਸ਼ਨਾ ਭੁੱਖ ਮਿਟਾਏਂਦਾ।
ਕੂੜ ਤ੍ਰਿਸ਼ਨਾ ਭੁੱਖ ਮਿਟਾਏਂਦਾ, ਕੂੜ ਤ੍ਰਿਸ਼ਨਾ ਭੁੱਖ ਮਿਟਾਏਂਦਾ।
ਹੋਏ ਸਹਾਈ ਉਤੇ ਫਰਸ਼, ਹੋਏ ਸਹਾਈ ਉਤੇ ਫਰਸ਼।
ਹੋਏ ਸਹਾਈ ਉਤੇ ਫਰਸ਼, ਹੋਏ ਸਹਾਈ ਉਤੇ ਫਰਸ਼।
ਅਰਸ਼ ਆਪਣਾ ਘਰ ਜਣਾਏਂਦਾ, ਅਰਸ਼ ਆਪਣਾ ਘਰ ਜਣਾਏਂਦਾ।
ਅਰਸ਼ ਆਪਣਾ ਘਰ ਜਣਾਏਂਦਾ, ਅਰਸ਼ ਆਪਣਾ ਘਰ ਜਣਾਏਂਦਾ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜੁਗ ਜਨਮ ਦੀ ਮੇਟੇ ਤੜਫ, ਜੁਗ ਜਨਮ ਦੀ ਮੇਟੇ ਤੜਫ। ਵਿਛੋੜਾ ਅਗਲਾ ਪੰਧ ਮਟਾਏਂਦਾ, ਵਿਛੋੜਾ ਅਗਲਾ ਪੰਧ ਮਟਾਏਂਦਾ, ਵਿਛੋੜਾ ਅਗਲਾ ਪੰਧ ਮਟਾਏਂਦਾ, ਵਿਛੋੜਾ ਅਗਲਾ ਪੰਧ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।